ਅੱਜ ਮੈਂ ਬਹੁਤ ਹੀ ਖੁਸ਼ੀ ਦੇ ਪਲ ਮਹਿਸੂਸ ਕਰ ਰਿਹਾ। ਇਸਲਾਮ ਧਰਮ ਦੇ ਨਾਲ ਸੰਬੰਧਿਤ ਜਿਹੜਾ ਇਹ ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਰੋਜ਼ਾ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜਾ ਵੀ ਜੋ ਕੁਝ ਵੀ ਇਹਨਾਂ ਨੇ ਖਾਣਾ ਹੁੰਦਾ, ਖਾਣ ਤੋਂ ਬਾਅਦ ਸਾਰਾ ਦਿਨ ਬਗੈਰ ਅੰਨ ਜਲ ਤੋਂ, ਹੋਰ ਤਾਂ ਹੋਰ ਆਪਣੀ ਥੁੱਕ ਵੀ ਅੰਦਰ ਨਹੀਂ ਲੈ ਕੇ ਜਾਂਦੇ। ਕੋਈ ਵੀ ਕੋਈ ਪ੍ਰੋਬਲਮ ਹੋ ਜਾਏ, ਨੱਕ ਦੇ ਵਿੱਚ, ਕੰਨ ਦੇ ਵਿੱਚ ਜਾਂ ਦੰਦ ਦੇ ਵਿੱਚ ਸੀਖ ਤੱਕ ਨਹੀਂ ਮਾਰੀ ਜਾਂਦੀ। ਬਹੁਤ ਕਠਿਨ ਹੈ, ਕਹਿ ਦੇਣਾ ਬੜਾ ਸੌਖਾ ਹੈ ਕਿ ਮੈਂ ਰੋਜ਼ਾ ਰੋਜ਼ਾ ਰੱਖਦਾ, ਮੈਂ ਰੋਜ਼ੇ ਰੱਖਦਾ। ਔਰ ਉਸ ਦੇ ਸਬੰਧ ਦੇ ਵਿੱਚ ਅੱਜ ਸ਼ਾਮ ਨੂੰ ਮਕਬੂਲ ਜੀ ਦੇ, ਪਵਨ ਜੀ ਦੇ, ਇਹਨਾਂ ਦੇ ਸਾਰਿਆਂ ਦੇ ਗ੍ਰਹਿ ਵਿਖੇ ਆਉਣ ਦਾ ਸਾਰੇ ਇਸਲਾਮ ਧਰਮ ਨਾਲ ਸੰਬੰਧਿਤ ਇਹ ਸਾਰੇ ਸੱਜਣ ਆਏ ਨੇ। ਰੋਜ਼ਾ ਇਫਤਾਰ ਹੁਣ ਇਹਨਾਂ ਨੇ ਉਸ ਤੋਂ ਬਾਅਦ ਆਪਣਾ ਨਮਾਜ਼ ਅਦਾ ਕੀਤੀ ਹੈ। ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਜਿਹੜਾ ਵੈਸੇ ਤਾਂ ਸਾਡਾ ਪੂਰਾ ਜਿਹੜਾ ਵਿਸ਼ਵ ਹੈ, ਇਹ ਸਾਰਾ ਹੀ ਭਾਈਚਾਰਕ ਸਾਂਝ ਨਾਲ ਤੋਂ ਬਗੈਰ ਨਹੀਂ ਚੱਲ ਸਕਦਾ, ਪਰ ਖਾਸ ਕਰਕੇ ਜੇ ਮੈਂ ਕਹਾਂ ਸਰਹੰਦ, ਕਿਉਂਕਿ ਇਹ ਧਰਤੀ ਜਿਹੜੀ ਹੈ ਸਰਹੰਦ, ਇਹ ਸਾਡੀ ਸਾਰੇ ਧਰਮਾਂ ਨਾਲ ਸੰਬੰਧਿਤ ਹੈ। ਕਿਉਂ? ਇੱਥੇ ਜਿਹੜੀ ਆਪਾਂ ਕਹਿ ਦਿੰਦੇ ਹਾਂ ਰਾਮਦਾਸ ਤੇਰੀ ਨਗਰੀ ਅੰਮ੍ਰਿਤਸਰ, ਜਿਹਨੂੰ ਗੋਲਡਨ ਟੈਂਪਲ ਵੀ ਕਿਹਾ ਜਾਂਦਾ, ਜਿਹਨੂੰ ਦਰਬਾਰ ਸਾਹਿਬ ਵੀ ਕਿਹਾ ਜਾਂਦਾ ਹੈ। ਗੁਰੂ ਰਾਮਦਾਸ ਜੀ ਨੇ ਜਦੋਂ ਉਹਦੀ ਨੀਂਹ ਰਖਾਈ ਮੀਆਂ ਮੀਰ ਤੋਂ, ਉਹਦਾ ਮਕਬਰਾ ਵੀ ਡੇਰਾ ਮੀਰ ਮੀਰਾਂ ਵਿੱਚ ਹੈ। ਜੈਨ ਧਰਮ ਦੇ ਨਾਲ ਸੰਬੰਧਿਤ ਚਕੇਸ਼ਵਰੀ ਦੇਵੀ ਜੈਨ ਮੰਦਿਰ, ਉਹ ਵੀ ਸਰਹੰਦ ਨਾਲ ਸੰਬੰਧਿਤ ਦੇ ਵਿੱਚ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ, ਜਿਹੜਾ ਨੇ ਸੱਤ ਸਾਲ ਤੇ ਨੌਂ ਸਾਲ ਦੀ ਉਮਰੇ ਇਨਸਾਨੀਅਤ ਵਾਸਤੇ, ਸਮਾਜ ਵਾਸਤੇ, ਧਰਮ ਵਾਸਤੇ, ਬੁਰਾਈਆਂ ਦੇ ਖਿਲਾਫ ਆਪਣੀ ਜਾਨ ਦਿੱਤੀ, ਉਹਨਾਂ ਦਾ ਵੀ ਮਾਤਾ ਗੁਜਰ ਕੌਰ ਜੀ ਦਾ ਧਰਮ ਸਥਾਨ ਜਿਹੜਾ ਹੈ, ਤਾਂ ਉਹਨਾਂ ਦਾ ਸ਼ਹਾਦਤ ਵਾਲਾ ਸਥਾਨ ਜਿਹੜਾ ਹੈ, ਉਹ ਸਰਹੰਦ ਵਿੱਚ ਹੈ। ਹੋਰ ਤਾਂ ਹੋਰ ਜਿਹਨੂੰ ਸਦਨਾ ਕਿਹਾ ਜਾਂਦਾ, ਕਸਾਈ ਕਿਹਾ ਜਾਂਦਾ ਹੈ, ਜਿਹਨੂੰ ਗਿਆਨ ਹੋ ਗਿਆ, ਜਦੋਂ ਉਹਨੂੰ ਬੱਕਰੇ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨੂੰ ਗਿਆਨ ਹੋ ਗਿਆ ਉਸ ਮਾਲਕ ਦਾ, ਉਸ ਤਰਲੋਕੀ ਦਾ, ਉਸ ਈਸ਼ਵਰ ਦਾ, ਉਹਨੂੰ ਕਿਸੇ ਵੀ ਧਰਮ ਨਾਲ ਆਪਾਂ ਸੰਬੰਧਿਤ ਕਰ ਲਈਏ, ਉਹਦਾ ਸਥਾਨ ਵੀ ਸਾਡੇ ਸਰਹੰਦ ਵਿੱਚ ਹੈ। ਇੱਥੇ ਹੀ ਬਸ ਨਹੀਂ, ਆਹ ਸਾਡੇ ਮਕਬੂਲ ਜੀ ਹਿੰਦੂ ਧਰਮ ਦੇ ਨਾਲ ਜਿਹੜੀ ਅਸੀਂ ਕਹਿ ਦਿੰਦੇ ਆ ਹਿੰਦੂ ਤੇ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹੈ ਇਸਲਾਮਿਕ, ਜਿਹੜਾ ਸਾਨੂੰ ਵੰਡੀਆਂ 'ਚ ਵੰਡ ਰਿਹਾ ਹੈ, ਉਸ ਰਾਮਲੀਲਾ ਦੀ ਸਟੇਜ ਤੇ ਲਗਾਤਾਰ ਕਿੰਨੇ ਸਾਲ, ਵੀਹ ਸਾਲ ਰਾਮਲੀਲਾ ਦੀ ਸਟੇਜ ਤੇ ਇਹਨਾਂ ਨੇ ਕੰਮ ਕੀਤਾ। ਔਰ ਇਹ ਪਵਨ ਜੀ ਖੜੇ ਨੇ, ਇਹਨਾਂ ਦੇ ਬ੍ਰਦਰ ਪਵਨ ਖਾਨ ਜੀ, ਇਹਨਾਂ ਦਾ ਬੇਟਾ ਹੁਣ ਵੀ ਕਰ ਰਿਹਾ, ਸਾਡਾ ਭਤੀਜਾ ਉੱਥੇ ਹੈ। ਸੋ ਗੱਲ ਆ, ਹੋਰ ਸਮਝ ਕਿ ਜਿਹੜੀ ਸੁਣਨ ਚ ਗੱਲ ਹੈ, ਮੇਰੇ ਬਹੁਤ ਨਜ਼ਦੀਕੀ ਇੱਕ ਰਿਸ਼ਤੇਦਾਰ ਨੇ ਜਿਹਨਾਂ ਅੱਜ ਕੱਲ ਦੁਨੀਆ ਤੋਂ ਚਲੇ ਗਏ, ਉਹਨਾਂ ਦਾ ਸਵਰਗਾਂ 'ਚ ਵਾਸਾ ਹੋਵੇ। ਔਰ ਮਕਬੂਲ ਜੀ ਦੀ, ਪਵਨ ਜੀ ਦੀ ਦਾਦੀ, ਕੀ ਨਾਂ ਸੀ ਉਹਨਾਂ ਦਾ? ਹੈਂ?
ਦਾਦੀ ਜੀ ਅੱਕੀ।
ਅੱਕੀ, ਅੱਕੀ ਮਾਈ ਜਿਹਨੂੰ ਕਹਿੰਦੇ ਸੀ, ਅੱਕੀ ਦਾਦੀ।
ਜਦੋਂ ਪੰਡਤ ਅਮੀਰ ਚੰਦ ਜੀ ਲੰਬੜਦਾਰ ਸਾਹਿਬ ਦੀ ਮਾਤਾ ਜੀ ਕਹਿੰਦੇ ਨੇ, ਸੁਣਨ ਚ ਆਇਆ ਵੀ ਐਕਸਪਾਇਰ ਹੋ ਗਏ, ਤਾਂ ਮਾਈ ਅੱਕੀ ਨੇ ਆਪਣਾ ਦੁੱਧ ਪਿਲਾ ਕੇ ਪੰਡਤ ਜੀ ਨੂੰ ਪਾਲਿਆ। ਇਹ ਉਹ ਖਾਨਦਾਨ ਤੇ ਉਸ ਪਰਿਵਾਰ ਦੇ ਵਿੱਚ ਮੈਨੂੰ ਅੱਜ ਆਉਣ ਦਾ ਮੌਕਾ ਮਿਲਿਆ। ਕਹਿ ਦੇਣਾ ਬੜਾ ਸੌਖਾ। ਕਹਿੰਦੇ ਉਹਨਾਂ ਨੇ ਕਿਹਾ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੌਣ ਮੰਦੇ। ਔਰ ਇਹ ਜਿਹੜੀ ਸਾਡੀ ਧਰਤੀ ਹੈ, ਗੁਰੂਆਂ, ਪੀਰਾਂ, ਪੈਗੰਬਰਾਂ ਨਾਲ ਸੰਬੰਧਿਤ ਹੈ, ਦੇਵੀ ਦੇਵਤਿਆਂ ਨਾਲ ਸੰਬੰਧਿਤ ਹੈ, ਰਿਸ਼ੀਆਂ ਮੁਨੀਆਂ ਨਾਲ ਸੰਬੰਧਿਤ ਹੈ। ਮੈਂ ਇਸ ਧਰਤੀ ਨੂੰ ਕੋਟਿਨ ਕੋਟ ਜਿੱਥੇ ਸਜਦਾ ਕਰਦਾ, ਉੱਥੇ ਮਕਬੂਲ ਜੀ ਦਾ, ਇਹਨਾਂ ਦੇ ਭਰਾਵਾਂ ਦਾ, ਇਸ ਪਰਿਵਾਰ ਦਾ ਮੈਂ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਸਾਰਿਆਂ ਨੂੰ, ਸਾਨੂੰ ਵੀ ਬੁਲਾਇਆ ਇਫਤਾਰ ਪਾਰਟੀ ਦੇ ਵਿੱਚ ਔਰ ਸਾਨੂੰ ਵੀ ਬੁਲਾਇਆ। ਮੈਂ ਇਹਨਾਂ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਉਸ ਮਾਲਕ ਨੂੰ, ਉਸ ਮਾਲਕ ਦੋ ਜਹਾਨ ਨੂੰ, ਅੱਲਾਹ ਤਾਲਾ ਨੂੰ, ਵਾਹਿਗੁਰੂ ਔਰ ਗੋਡ ਜਿਸ ਨਾਮ ਨਾਲ ਉਹਨੂੰ ਆਪਾਂ ਜਾਣਦੇ ਹਾਂ, ਉਹਨਾਂ ਅੱਗੇ ਵੀ ਸ਼ੁਕਰ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਜਿਹੜੀ ਇਹ ਛੋਟੇ ਛੋਟੇ ਬੱਚਿਆਂ ਦੇ ਵਿੱਚ ਦੇਖੋ ਕਿੰਨਾ ਸਬਰ ਹੈ। ਅੱਜ ਬੱਚੇ ਨੂੰ ਤੁਸੀਂ ਥੋੜੀ ਜਿਹੀ ਗੱਲ ਤੇ ਚਾਕਲੇਟ ਨਾ ਦਿਓ ਇਹਨੂੰ ਤੇ ਗੁੱਸੇ ਹੋ ਜਾਂਦੇ ਆ, ਇਹ ਵੀ ਰੋਜ਼ਾ ਰੱਖ। ਕਿੱਡੀ ਖੁਸ਼ੀ ਦੀ ਗੱਲ ਹੈ, ਕਿੱਡੀ ਵੱਡੀ ਫਖਰ ਦੀ ਗੱਲ ਹੈ ਸਾਡੇ ਵਾਸਤੇ। ਔਰ ਆਪ ਹੁਣੇ ਮੀਆਂ ਜੀ ਅਰਦਾਸ ਆਪਣਾ ਕਰ ਰਹੇ ਸੀ ਵੀ ਪਰਮਾਤਮਾ ਸਭ ਨੂੰ ਤੌਫੀਕ ਬਖਸ਼ੇ, ਸਭ ਨੂੰ ਅਕਲ ਬਖਸ਼ੇ, ਸਾਡਾ ਦੇਸ਼ ਜਿਹੜਾ ਤਰੱਕੀ ਤੇ ਜਾਵੇ, ਸਾਡਾ ਦੇਸ਼ ਜਿਹੜਾ ਜੇ ਇੱਥੇ ਇਹ ਗੁਨਾਹ ਹੋ ਰਹੇ ਨੇ, ਲੜਾਈਆਂ ਝਗੜੇ ਨੇ, ਇਹਨਾਂ ਤੋਂ ਸਾਨੂੰ ਨਿਜਾਤ ਮਿਲੇ। ਬਹੁਤ ਵੱਡੀ ਤੁਸੀਂ ਇਹ ਜਿਹੜੀ ਅਰਦਾਸ ਬੇਨਤੀ ਜੋਦੜੀ ਤੁਸੀਂ ਜੋ ਵੀ ਕੀਤਾ, ਤੁਹਾਡਾ ਵੀ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਇਨਸਾਨੀਅਤ ਦੀ ਸਾਰੇ ਸਾਰੇ ਗੱਲ ਕਰ ਰਹੇ ਹੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੁਹਾਡੇ ਚੈਨਲਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹੋ ਜਿਹੜੀ ਗੱਲ ਹੈ ਸਾਰੀ ਦੁਨੀਆ ਦੇ ਅੱਗੇ ਲੈ ਕੇ ਜਾਈਏ ਤਾਂ ਕਿ ਆਪਣਾ ਪਿਆਰ, ਭਾਈਚਾਰਾ, ਸਾਂਝ ਹੋਰ ਵਧੇ। ਧੰਨਵਾਦ।